ਸ਼ਾਮ ਦੀ ਗੱਲ ਹੈ ਸ਼ਾਮ ਨੂੰ ਕਰਨ ਨਾਮ ਦਾ ਮੁੰਡਾ ਸੀ ਉਮਰ 23 ਸਾਲ ਉਹ ਜਿਹੜਾ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ ਉਸਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਗਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਉਹ ਬੰਦਨ ਸੋ ਇਹ ਕਾਫੀ ਵੈਸ਼ਿਆਣਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਿੱਲੀ ਵੀਡੀਓ ਵੀ ਬਣੀ ਸੀ ਸੋ ਕਾਫੀ ਇਹਦੇ ਨਾਲ ਲੋਕਾਂ ਦਾ ਸਹਿਮ ਵੀ ਹੋਇਆ ਵੀ ਇਹ ਕੋ ਐਸਐਸਓ ਇਹਦੇ ਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀਡੀ ਸਾਹਿਬ ਦੀ ਐਸਪੀ ਸਿਟੀ ਐਸਪੀ ਸਿਟੀ 1 ਪੀਐਸਪੀ ਡੀ ਇੰਚਾਰਜ ਇਹ ਆਏ ਤੇ ਐਸਐਚਓ ਸੇ ਭੰਦੇ ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨੀ ਦੋ ਬੰਦੇ ਇਹਦੇ ਚ ਅਰੈਸਟ ਕਰਨ ਦੇ ਗਏ ਸੀ ਜਿਹੜੇ ਕਿ ਅਮਨ ਮੀਤ ਤੇ ਯוגਰਾਜ ਨੇ ਟੋਟਲ ਪੰਜ ਇਹਦੇ ਬੋਸ਼ੀ ਸੀ ਇੱਕ ਜੋੜਾ ਇਹ ਜਿਹੜੇ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ। ਦੋ ਇਹਦੇ ਵਿੱਚ ਮੋਟਰਸਾਈਕਲ ਵਰਤੇ ਗਏ ਸੀ। ਪੂਰੀ ਵਾਰਦਾਤ ਦੇ ਵਿੱਚੋਂ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏਗੇ। ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ। ਸਿንስ 1829 ਸੋ ਉਹਦੇ ਬਾਰੇ ਨਾਮ ਵੀ ਨਾਟ ਅ ਸਟੋਲ ਬਟ ਉਹਦੇ ਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ 302 ਦਾ। ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ ਯੁਗਰਾਜ ਤੇ ਪਹਿਲਾ ਕ੍ਰਮਿਕਾ ਰਿਪੋਰਟ ਨਹੀਂ ਹੈ ਪਹਿਲਾ ਪਰਚਾ ਅਮਨ ਮੀਤ ਜਿਹੜਾ 7 ਤਰੀਕ ਨੂੰ ਫੜਿਆ ਗਿਆ ਸੀ ਯੁਗਰਾਜ ਦੇ ਨਾਲ ਉਹਦੇ ਤੇ ਪਹਿਲਾਂ ਇੱਕ ਪਰਚਾ 307 ਦਾ ਲੁਕੋ ਦਾ ਜਿਹੜਾ ਅਨਸ਼ੇ ਉਹਦੇ ਤੇ ਦੋ ਪਰਚੇ ਨੇ ਪਹਿਲਾਂ ਇੱਕ 307 ਦਾ ਦੋਨੋਂ 307 ਦੇ ਪਰਚੇ ਨੇ ਤੇ ਜਿਹੜਾ ਚੌਥਾ ਬੰਦਾ ਸੀ ਘਰ ਤਰुण ਕਿਰਪਾਲ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ ਸੋ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਪਹਿਲਾਂ ਹੈਗਾ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ ਚ ਝਗੜਾ ਸੀਗਾ ਅਨਿਸ਼ੂ ਆਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਜਿਹੜੇ ਉਹਦੇ ਨਾਲ ਆਈ ਸੀ ਸੋ ਇਹਦੇ ਚ ਸਾਰੇ ਦੋਸ਼ੀ ਗ੍ਰਫਤਾਰ ਕਰ ਲਏ ਗਏ ਨੇ ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ ਉਥੇ ਇਹਨਾਂ ਦਾ ਐਕਸੀਡੈਂਟ ਹੋਇਆ ਜਿਹਨੇਸ਼ ਕਾਫੀ ਮੇਚਰ ਹੈ ਨਾ ਸੜਕਾਂ ਲੱਗੀਆਂ ਸੋ ਹਸਪੀਟਲ ਚ ਟ੍ਰੀਟਮੈਂਟ ਕੀਤਾ ਗਿਆ ਇਹਨਾਂ ਨੂੰ ਹਸਪੀਟਲ ਚ ਜਿਹੜੇ ਇਲਾਜ ਨੇ ਸੋ ਇਹਨਾਂ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜੀ ਕਲੋਨੀ ਕਰ ਲਈ ਉਹ ਕੀਤੀ ਕਿਉਂਗੀ ਆਪਣੀ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਪੋਰਚ ਤੇ ਰਿਮਾਂਡ ਲੈ ਕੇ ਹੋਰ ਵੀ ਇਹਦੇ ਜਿਹੜੇ ਤਫਤੀਸ਼ ਚ ਫਾਈਨਲ ਪੁਆਇੰਟਸ ਸਟੱਪਨਾਂ ਲੈਨੇ ਹੋ ਹਾਂ ਦਿਖ ਰਹੀ ਹੈ ਇਹਦਾ ਕ੍ਰਿਮੀਨਲ ਰਿਕਾਰਡ ਨਹੀਂ ਇਹਦਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਕਲੀਨ ਹੈ ਇਹ ਜੋ ਜੋ ਜਾਤ ਉਹਨੇ ਕਿਉਂ ਲੈ ਕੇ ਦੱਸ ਰਹੇ ਵੀ ਜਿਹੜੇ ਇਹਨਾਂ ਦੇ ਬੰਜੀ ਸੀ ਉਹ ਕੀ ਮਾਮਲਾ ਸੀ ਉਹ ਉਹ ਮਾਮਲਾ ਇਹ ਸੀਗਾ ਜਿਹੜੀ ਅੰਸ਼ ਦੀ ਉਹ ਨੋ ਸੀਗੀ ਕੁੜੀ ਹਾਂ ਹਾਂ ਪੂਰੀ ਸੀ ਤੇ ਜਿਹੜਾ ਮਰਨ ਵਾਲਾ ਸੀ ਉਹਨੂੰ ਮੈਸੇਜ ਵਗੈਰਾ ਕਰਦਾ ਸੀ ਉਹ ਕਰਕੇ ਇਹ ਜਿਹੜੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਉੱਠ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੋਸ਼ਲ ਮੀਡੀਆ ਤੇ ਤੁਸੀਂ ਧਮਕੀ ਦਿੱਤੀ ਸੀ ਨਹੀਂ ਸਾਡੇ ਕੋਲ ਤਾਂ ਇਹੋ ਜਿਹੀ ਕੋਈ ਚੀਜ਼ ਨਹੀਂ ਸਾਹਮਣੇ ਆਈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਹਨਾਂ ਦੀ ਗੱਲਬਾਤ ਹੋਈ ਹੋਵੇ ਇੰਸਟਾਗ੍ਰਾਮ ਤੇ ਨਹੀਂ ਸਾਡੇ ਕੋਲ ਇਹਦੇ ਬਾਰੇ ਅਜੇ ਤੱਕ ਕੋਈ ਕੰਪਲੇਨ ਨਹੀਂ ਆਈ ਪਰ ਪਹਿਲਾਂ ਕਿਸੇ ਲੜਾਈ ਚ ਆ ਗਏ ਸ਼ਾਮਸੀਏ ਕਹਿ ਰਹੇ ਸੀ ਕਿ 307 ਦੇ ਪਰਚੇ ਕੇ। ਸਭ ਮ੍ਰਿਤਕ ਹੋ ਗਏ ਨਹੀਂ ਆ ਸੀ ਸੋਸ਼ਕਿਓਆ ਵਾਹੀ ਸੀ ਕਿਸੇ ਕੇਸ ਨੂੰ ਲੈ ਕੇ ਕੋਵਿਡ ਦੇ ਇੰਤੇਮ ਨਮਰਾ ਨਹੀਂ ਕੋਈ ਤੱਕ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀਗੇ ਪਰ ਜਿਹੜਾ ਹਜੇ ਤੱਕ ਪ੍ਰੀਮੀਨਰੀ ਲੈ ਸਟ ਕੋਲ ਕਾਰਨ ਆਇਆ ਉਹ ਮੈਂ ਤੁਹਾਨੂੰ ਦੱਸ ਦਿਆ। ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ ਉਹ ਇਨਵੈਸਟੀਗੇਸ਼ਨ ਦੇ ਸਾਹਮਣੇ ਆ ਜੂਗਾ। ਸਰ ਕੋਈ ਹੋਰ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਇਹਨਾਂ ਦੀ ਆਪਸ ਵਿੱਚ ਦੁਸ਼ਮਣੀ ਹੋਈ ਸਰ ਵਿਸ਼ਾਲ ਦੀ ਪਰਿਵਾਰ ਦੇ ਬੰਦੂਕੇ ਹੈਗੇ ਸੀ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈ ਹੈ ਇਹਦੇ ਵਿੱਚ ਨਹੀਂ ਵਿਸ਼ਾਲ ਦੇ ਇਹਦੇ 'ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਹੈ ਵਿਸ਼ਾਲ ਬਾਈਕ ਚਲਾ ਰਿਹਾ ਸੀਗਾ ਜੀ ਉਸੋਨੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ ਪਰ ਉਹਦਾ ਰੋਲ ਐਗਜ਼ਾਮਨ ਕੀਤਾ ਜਾ ਰਿਹਾ ਹੈ ਜੇ ਉਹਦੀ ਵੀ ਕੋਈ ਸ਼ਮੂਲੀਅਤ ਆਉਗੀ ਤੇ ਉਸ ਹਸਾਬ ਨਾਲ ਕਰ ਦੇਣੀ ਨੜਕੀ ਤੇ ਬਾਬਾ ਇਹ ਆਪਸ ਵਿੱਚ ਐਸੀ ਨੌਂ ਸੀ ਗਈ ਕਿ ਦੂਜੇ ਦੇ ਹੱਥੋਂ ਪਾਸ਼ੀ ਤਰੋ ਦੇ ਮਦਰ ਦਾ ਕਹਿਣਾ ਕਿ ਹਿਸ਼ਾਲ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਹੀ ਸੀ ਕਭੀ ਦੇਖੋ ਨਹੀਂ ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹੁੰਦੇ ਨੇ ਕਿ ਇਨਵੈਸਟੀਗੇਟ ਹੋਵੇ ਤਫਤੀਸ਼ ਚ ਲਿਆਂਦੀ ਜਾਵੇ ਉਹਨੂੰ ਵੀ ਡਾਈਰ ਨਾਲ ਤਫਤੀਸ਼ ਕੀਤੀ ਗਈ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਐਨਐਚ ਟੀਮ ਨੇ ਜਿਹੜੀ ਇਨਵੈਸਟੀਗੇਟ ਕਰੀ ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਚ ਤਫਤੀਸ਼ ਚ ਲਿਆਣਾ ਬੰਦਾ ਉਹਨੂੰ ਤਫਤੀਸ਼ ਗਹਿराई ਨਾਲ ਕਰਕੇ ਵੀਲਾਂ ਚੋਰ ਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਰਦੇ। ਸਰੇ ਕਿਸੇ ਨੂੰ ਕੋਈ ਬੰਦਾ ਸੀਸੀ ਵੀ ਤੋਂ ਵੀ ਵੀਡੀਓ ਕਾਲ ਕਿਸੇ ਲਾਈਵ ਦਿਖਾ ਰਾਂ ਮੈਂ ਜਦ ਨਹੀਂ। ਨਹੀਂ। ਫਿਰ ਤਾਂ ਕਿ ਹੋਜੀ ਕੋਈ ਚੀਜ਼ ਨਹੀਂ ਆਈ। ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੁੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ ਹੈ। ਕੋਈ ਪੈਡੀ ਕ੍ਰਾਈਮ ਕੋਈ ਸਨੈਚਿੰਗ ਕੋਈ ਚੋਰੀ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਾਇਲੈਂਟ ਕ੍ਰਾਈਮ ਹੁੰਦਾ ਹੈ। ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਊਗਾ। ਐਂਡ ਹਾਰਸ਼ ਟੂ ਹਾਰਸ਼ ਸੈਕਸ਼ਨ ਪੁਲਿਸ ਵੱਲੋਂ ਇਹ ਪਲਾਨ ਬਾਡਰ ਸੀਗਾ ਜਾਂ ਇਹ ਸਰੰਗੀ ਪਲਾਨ ਬਾਡਰ ਪਲਾਨ ਬਾਡਰ ਠੀਕ